ਘਰ ਵਿੱਚ ਰੱਖਿਆ ਸੀ ਕੁੜੀ ਦਾ ਵਿਆਹ, ਬਰਾਤੀਆਂ ਲਈ ਰੱਖੀ ਮਠਿਆਈ ਤੇ ਆ ਬੈਠਿਆ doomna makhiyal. ਦੋਸਤੋ, ਅਕਸਰ ਹੀ ਕਦੇ-ਕਦੇ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਸ ਦਾ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਇੱਕ ਪਰਿਵਾਰ ਨੇ ਆਪਣੀ ਕੁੜੀ ਦਾ ਵਿਆਹ ਘਰ ਵਿੱਚ ਹੀ ਕੀਤਾ ਸੀ ਅਤੇ ਸਾਰਾ ਹੀ ਵਿਆਹ ਦਾ ਪ੍ਰੋਗਰਾਮ ਵੀ ਘਰ ਵਿੱਚ ਹੀ ਰੱਖਿਆ ਗਿਆ ਸੀ। ਕੁੜੀ ਵਾਲਿਆਂ ਵੱਲੋਂ ਸਾਰਾ ਪ੍ਰਬੰਧ ਕਰ ਦਿੱਤਾ ਗਿਆ ਸੀ ਅਤੇ ਬਰਾਤ ਆਉਣ ਤੋਂ ਥੋੜਾ ਸਮਾਂ ਪਹਿਲਾਂ ਖਾਣ ਪੀਣ ਵਾਲਾ ਸਮਾਨ ਵੀ ਟੇਬਲਾਂ ਤੇ ਲਗਾ ਦਿੱਤਾ ਗਿਆ ਸੀ, ਪਰ ਪਤਾ ਨਹੀਂ ਕਿੱਥੋਂ ਵਿਆਹ ਵਿੱਚ ਬਰਾਤੀਆਂ ਲਈ ਰੱਖੀ ਮਠਿਆਈ ਤੇ ਇੱਕੋ ਦਮ doomna makhiyal ਆ ਗਿਆ, ਜਿਸ ਨੂੰ ਦੇਖ ਕੇ ਸਾਰੇ ਹੀ ਬਰਾਤੀ ਇੱਧਰ-ਉੱਧਰ ਭੱਜਣ ਲੱਗੇ ਅਤੇ ਕਈ ਤਾਂ ਘਰੋਂ ਬਾਹਰ ਵੀ ਨਿਕਲ ਗਏ। ਮਖਿਆਲ ਨੂੰ ਉਡਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਕੋਈ ਵੀ ਗੱਲ ਨਹੀਂ ਬਣੀ। ਫਿਰ ਕਿਸੇ ਨੇ ਕਿਹਾ ਕਿ ਮਠਿਆਈ ਕੋਲ ਪੱਖਾ ਲਗਾ ਦੇਵੋ, ਸ਼ਾਇਦ ਉੱਡ ਹੀ ਜਾਵੇ। ਪੱਖਾ ਲਾਉਣ ਨਾਲ ਮਖਿਆਲ ਘੱਟ ਤਾਂ ਗਿਆ, ਪਰ ਸਾਰਾ ਨਹੀਂ ਉੱਡਿਆ। ਬਸ ਫੇਰ ਕੀ ਸੀ, ਜਦੋਂ ਕੋਈ ਚਾਰਾ ਨਾ ਚੱਲਿਆ ਤਾਂ ਬਰਾਤੀਆਂ ਨੂੰ ਮੌਕੇ ਤੇ ਹੋਰ ਮਠਿਆਈ ਲਿਆਂਦੀ ਗਈ ਅਤੇ ਵਿਆਹ ਸਿਰੇ ਚਾੜਿਆ ਗਿਆ। ਸੋ ਕਦੇ-ਕਦੇ ਇਹੋ ਜਿਹੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।